ਕੋ ਆਜਾ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਦੇ ਪ੍ਰਿੰਸੀਪਲ ਰਟਾਇਰਡ ਸੁਰਕਨ ਸਿੰਘ ਜੀ ਉਹਨਾਂ ਨੂੰ ਕਾਂਗਰਸ ਨੇ ਆਪਣਾ ਜਿਹੜਾ ਐਸੀ ਵਿੰਗ ਹੈ ਉਹਦੇ ਵਾਈਸ ਚੇਅਰਮੈਨ ਬਣਾਇਆ ਸਾਡੇ ਕਰੀਬੀ ਸਾਥੀ ਨੇ ਅਸੀਂ ਚਾਹੁੰਦੇ ਹਾਂ ਕਿ ਪਾਰਟੀ ਤਗੜੇ ਹੋ ਕੇ ਇੱਥੇ ਮਜ਼ਬੂਤ ਹੋਏ ਆ ਜਿੰਨਾ ਕੋਰਨਰ ਸੀ ਇਹ ਬੇਸਿਕਲੀ ਇਹਦੇ ਵਿੱਚ ਕਾਂਗਰਸ ਦਾ ਵੋਟਰ ਬਹੁਤ ਹੈ ਲੀਡਰ ਕੋਈ ਹੈ ਨਹੀਂ ਰਿਜ਼ਰਵ ਹਲਕਾ ਇਸ ਜ਼ਰਫ ਹਲਕੇ ਦੇ ਵਿੱਚ ਤੁਹਾਨੂੰ ਜਰਨਲ ਕਾਸਟ ਦੇ ਨਾਲ ਕੋਈ ਸ਼ਡਿਊਲ ਕਾਸਟ ਲੀਡਰ ਨੂੰ ਵੀ ਉਭਾਰਨ ਦੀ ਲੋੜ ਹੈ ਸੋ ਰਿਟਾਇਰਡ ਪ੍ਰਿੰਸੀਪਲ ਨੇ ਪੜ੍ਹੇ ਲਿਖੇ ਨੇ ਲੰਬਾਰਸਾ ਲੋਕਾਂ ਦੇ ਵਿੱਚ ਵਿਚਰੇ ਨੇ ਇਸ ਅਸੈਂਬਲੀ ਹਲਕੇ ਤੇ ਇਹਨਾਂ ਦਾ ਆਪਣਾ ਪਿੰਡ ਹੈ ਬਹੁਤ ਚੰਗੀ ਰਿਪਿਟੇਸ਼ਨ ਰੱਖਦਾ ਹੈ ਸਾਰਾ ਪਰਿਵਾਰ ਤੇ ਖੁਦ ਵੀ ਤੇ ਇਸ ਗੱਲ ਕਰਨ ਇੱਕ ਚੰਗੇ ਵਿਅਕਤੀ ਨੂੰ ਪੜ੍ਹੇ ਲਿਖੇ ਨੂੰ ਸਾਹਮਣੇ ਲਿਆਉਣ ਨਾਲ ਤਾਕਤ ਬਣੇਗੀ 2 ਸਾਲ ਤੋਂ ਬਾਅਦ ਪਹਿਲੀ ਦਫਾ ਕਿਉਂਕਿ ਸਾਡਾ ਕਾਡਰ ਡਿਮੋਰਲਾਈਜ਼ ਸੀ ਇੱਥੇ ਬੰਦਾ ਸਾਡਾ ਹਾਰ ਗਿਆ ਸੀ ਤੇ ਆਪਣੇ ਸਾਰੇ ਸਾਥੀਆਂ ਨੂੰ ਕਿਉਂਕਿ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਉਣ ਵਾਲੀਆਂ ਸਾਰਿਆਂ ਨੂੰ ਕਿਹਾ ਕਿ ਕਮਰ ਕੱਸੇ ਕਰੋ ਪਾਰਲੀਮੈਂਟ ਦੇ ਵਿੱਚ ਅਸੀਂ ਝਗੜੇ ਹੋ ਕੇ ਆਪਣਾ ਰਿਜ਼ਲਟ ਦਿਈਏ ਸੋ ਥੈਟ ਆਂਦੇ 2027 ਦੇ ਵਿੱਚ ਲੋਕਾਂ ਸਾਹਮਣੇ ਇੱਕ ਬਕਾਇਦਾ ਤੇ ਵਾਇਬਲ ਆਲਟਰਨੇਟਿਵ ਸਾਹਮਣੇ ਆ ਸਕੇ ਅੱਜ ਵੀ ਅਸੀਂ ਮੇਨ ਆਪੋਜੀਸ਼ਨ ਪਾਰਟੀ ਆ ਅਸੀਂ ਜਾਣਦੇ ਆ ਕਿ ਅਸੈਂਬਲੀ ਤੋਂ ਬਾਅਦ ਪਹਿਲਾ ਸਾਡਾ ਟੈਸਟ ਆਣ ਲੱਗਾ 18 ਸਾਡੇ ਕੋਲ ਐਮਐਲਏ ਨੇ ਇਹਦੇ ਵਿੱਚ ਵੱਡੇ ਪੇਮਾਨੇ ਤੇ ਸਾਡੀ ਜਿੱਤ ਅਸੈਂਬਲੀ ਹਲਕਿਆਂ ਚ ਹੋਏਗੀ ਤੇ ਫਿਰ ਲੋਕਾਂ ਦਾ ਹੋਰ ਰੁਫੀਤ ਹੋਏਗਾ ਕਿਉਂਕਿ ਮੇਰਾ ਮੰਨਣਾ ਹੈ ਨਵੀਂ ਗਵਰਨਮੈਂਟ ਕੰਪਲੀਟ ਫੇਲ ਸਾਬਤ ਹੋਏਗੀ ਹਰ ਪੱਖ ਤੋਂ ਫੇਲ ਕੱਲ੍ਹ ਹੀ ਟਾਈਮਜ਼ ਆਫ ਇੰਡੀਆ ਨੇ ਇੱਕ ਬਹੁਤ ਵੱਡੀ ਸਟੱਡੀ ਲੈ ਕੇ ਆਂਦੀ ਹੈ ਜਿਸ ਸਟੱਡੀ ਵਿੱਚ ਇਹ ਗੱਲ ਸਾਬਤ ਹੋਈ ਹੈ ਕਿ ਬਾਹਰਲੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਜਿਹੜੀ ਸੂਬੇ ਵਿੱਚ ਇਨਵੈਸਟਮੈਂਟ ਆਂਦੀ 85% ਘਟ ਗਈ ਭਗਵੰਤ ਮਾਨ ਦੀ ਗਵਰਨਮੈਂਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਖੀਲੇ ਸਾਲ 'ਚ ਤਕਰੀਬਨ ਕੋਈ 30-32 ਹਜ਼ਾਰ ਕਰੋੜ ਦੀ ਇਨਵੈਸਟਮੈਂਟ ਆਈ ਸੀ ਇੱਥੇ ਇਕੱਲੀ ਇਨਵੈਸਟਮੈਂਟ 3400 ਕਰੋੜ ਦੀ ਆਈ ਤੋ ਇਨਵੈਸਟਮੈਂਟ ਘਟ ਗਈ ਹੈ ਉਹਦਾ ਵਿਸ਼ੇਸ਼ ਕਾਰਨ ਲਾਅ ਐਂਡ ਆਰਡਰ ਮੈਸਮਨ ਜਦੋਂ इंडस्ट्रियलिस्ट दी या आम साधारण ਪੰਜਾਬੀਆਂ ਦੀ ਜ਼ਿੰਦਗੀ ਹੀ ਸੇਫ ਨਹੀਂ ਅੱਜ ਸਰਕਾਰ ਭਗਵੰਤ ਮਾਨ ਜੀ ਤੇ ਚਲਾ ਹੀ ਨਹੀਂ ਰਹੀ ਐਸੇ ਗੈਂਗਸਟਰ ਸਰਕਾਰ ਚਲਾ ਰਹੇ ਨੇ ਕਿ ਸੋਸਾਦੋ ਐਡੀ ਕਮਜ਼ੋਰ ਗਵਰਨਮੈਂਟ ਹੋਏ ਕਿ ਲਾਰੈਂਸ ਬਿਸ਼ਨੋਈ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਨੂੰ ਮਾਨ ਸਾਹਿਬ ਤੁਸੀਂ ਅਮਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਤੇ ਕੱਲ ਦਿੱਤਾ ਸਾਮਦਿਆ ਜੇਲਾ ਚ ਤੇ ਤੁਹਾਡੇ ਕੋਲ ਲਾਰੈਂਸ ਬਿਸ਼ਨੋਈ ਜਗੂ ਭਗਵਾਨਪੁਰੀਆ ਇਹੋ ਜੇ 32 34 ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲਾਂਾਂ 'ਚ ਨੇ ਕੀ ਤੁਹਾਡੀ ਮਜਬੂਰੀ ਹੈ ਕਿ ਤੁਸੀਂ ਅਜੇ ਤੱਕ ਇਹਨਾਂ ਨੂੰ ਜੇਲਾਂ ਤੋਂ ਬਾਹਰ ਪੰਜਾਬ ਦੀਆਂ ਜੇਲਾਂ ਤੋਂ ਬਾਹਰ ਕਿਉਂ ਨਿਕਲਿਆ ਇੱਥੇ ਇਹਨਾਂ ਦੇ ਰਹਿਣ ਕਰਨੀ ਐਡੀਆਂ ਵੱਡੀਆਂ ਫਰੋਤੀਆਂ ਦੀਆਂ ਚਿੱਠੀਆਂ ਫਰੋਤੀਆਂ ਦੇ ਟੈਲੀਫੋਨ ਨਰੇ ਪੰਜਾਬ ਛੱਡ ਲੋ ਨਰੇ ਹਿੰਦੁਸਤਾਨ ਛੱਡ ਲੋ ਬਾਹਰਲੇ ਦੇਸ਼ਾਂ ਤੱਕ ਹੁਣ ਕੱਲ ਹੀ ਗੋਲਡੀ ਬਰਾੜ ਨੇ ਐਕਸੈਪਟ ਕੀਤਾ ਹੈ ਇੱਕ ਨੈਸ਼ਨਲ ਟੀਵੀ ਚੈਨਲ ਤੇ ਕਿ ਜਿਹੜੀ ਆ ਪੰਜਾਬ ਦਾ ਐਕਟਰ ਪੰਜਾਬੀ ਐਕਟਰ ਹੈ ਗਿੱਪੀ ਗਰੇਵਾਲ ਉਹਦੇ ਘਰ ਤੇ ਅਸੀਂ ਕੈਨੇਡਾ ਚ ਫਾਇਰਿੰਗ ਇਸ ਕਲੋਂ ਕੀਤੀ ਹੈ ਕਿਉਂਕਿ ਸਲਮਾਨ ਖਾਨ ਦਾ ਨਜ਼ਦੀਕੀ ਮਿੱਤਰ ਹੈ ਜਾਂ ਉਹਦਾ ਸਾਥੀ ਹੈ ਫਿਲਮਾਂ ਚ ਕੰਮ ਕਰਦੇ ਨੇ ਤੇ ਜੇ ਕੈਨੇਡਾ ਤੱਕ ਇਹ ਲੋਕ ਜਾ ਸਕਦੇ ਨੇ ਪਹੁੰਚ ਸਕਦੇ ਨੇ ਤੇ ਗਵਰਨਮੈਂਟ ਦੀ ਕੀ ਮਜਬੂਰੀ ਹੈ ਕਿ ਇਹਨਾਂ ਨੂੰ ਕੈਨੇਡਾ ਚੋਂ ਇੱਥੇ ਕਿਉਂ ਨਹੀਂ ਡਿਪੋਰਟ ਕੀਤਾ ਜਾਂਦਾ ਜੀ ਤੁਹਾਨੂੰ ਯਾਦ ਹੋਵੇਗਾ ਜਦੋਂ ਪਿਛਲੀਆਂ ਅਸੈਂਬਲੀ ਦੀਆਂ ਲੈ ਕੇ सीएम पंजाब ਨੇ ਗੁਜਰਾਤ ਦੇ ਵਿੱਚ ਇੱਕ ਦਿਨ ਕਿਹਾ ਸੀ ਕਿ ਮੇਰੇ ਅਫਸਰਾਂ ਨੇ ਗੋਲਡੀ ਬਰਾੜ ਮੈਨੂੰ ਹੁਣੇ ਹੀ ਦੱਸਿਆ ਕਿ FBI ਨੇ ਅਮਰੀਕਾ ਦੇ ਵਿੱਚ ਉਹਨੂੰ ਗ੍ਰਿਫਤਾਰ ਡਿਟੇਨ ਕਰ ਲਿਆ ਤੇ ਅਸੀਂ ਬਹੁਤ ਜਲਦੀ ਲੈ ਕੇ ਆਵਾਂਗੇ ਤੇ ਤੀਜੇ ਦਿਨ ਪਤਾ ਲੱਗਾ ਕਿ ਇਹਦੇ ਇਨਫੋਰਮੇਸ਼ਨ ਹੀ ਟੋਟਲੀ ਗਲਤ ਸੀ ਇੱਕ ਚੀਫ ਮਿਨਿਸਟਰ ਐਡੀ ਵਾਈਟਲ ਇਨਫੋਰਮੇਸ਼ਨ ਗਲਤ ਦੇ ਸਕੇ ਉਹਦੇ ਤੇ ਫੇਤ ਕੌਣ ਕਰੇਗਾ ਫੇ ਚੀਫ ਮਿਨਿਸਟਰ ਸਾਹਿਬ ਕਦੀ ਜਰਮਨੀ ਤੋਂ ਦਾ ਆ ਕੇ ਕਹਿੰਦੇ ਨੇ BMW ਕਾਰਾਂ ਦੀ ਅਸੀਂ ਏਜੰਸੀ ਮੇਰੀ ਗੱਲ ਹੋ ਚੁੱਕੀ ਹੈ ਉਹ ਮਹੀਨੇ ਬਾਅਦ ਆਖਰ ਲੁਧਿਆਣੇ ਪਲਾਨ ਸ਼ੁਰੂ ਕਰਨਗੇ ਉਹਨਾਂ ਦਾ ਕਾਰਪੋਰੇਟ ਆਫਿਸ ਚਿੱਠੀ ਪਾ ਕੇ ਡਿਨਾਈ ਕਰ ਦਿੰਦਾ ਕਿ ਸਾਡੀ ਤੇ ਨਾ ਮੀਟਿੰਗ ਹੋਈ ਤੇ ਨਾ ਇਹਨਾਂ ਨੂੰ ਕਿਹਾ ਤਾਂ ਫਿਰ ਕਿਹੜਾ ਬੰਦਾ ਇਹਨਾਂ ਤੇ ਵੇਤ ਕਰੇ ਇਹ ਕਹਿੰਦੇ ਇਨਵੈਸਟਮੈਂਟ ਆ ਰਹੀ ਹੈ ਕੱਲ ਸਾਬਤ ਹੋ ਗਿਆ ਗਵਰਨਮੈਂਟ ਰਿਕਾਰਡਸ ਤੋਂ ਗਵਰਨਮੈਂਟ ਆਫ ਇੰਡੀਆ ਦੇ ਕਿ 85% ਅੱਗੇ ਨਾਲੋਂ ਇਨਵੈਸਟਮੈਂਟ ਪੰਜਾਬ 'ਚ ਘਟ ਗਈ ਤੇ ਦੇਣ ਲੈਣ ਨੂੰ ਕੁਝ ਨਹੀਂ ਨੌਜਵਾਨ ਬੱਚੇ ਸਾਡੇ ਜਾਜ਼ਾ ਪਰ ਪਰ ਜਹਾਜ਼ ਬਾਹਲੇ ਮੁਲਕਾਂ ਜਾ ਰਹੇ ਨੇ ਮਹਿਮਾਨ ਸਾਹਿਬ ਨੂੰ ਪੁੱਛਣਾ ਚਾਹਉ ਮਾਨ ਸਾਹਿਬ ਇੱਕ ਪੂਰਾ ਜਹਾਜ਼ ਪੰਜਾਬੀਆਂ ਦਾ ਨੌਜਵਾਨ ਬੱਚਿਆਂ ਦਾ ਆਪਣੀਆਂ ਪੈੜੀਆਂ ਵੇਚ ਕੇ ਮਜਬੂਰੀ ਦੇ ਵਿੱਚ ਨਕਾਰਾਗੁਆ ਦੇ ਵਿੱਚ ਫੜੇ ਗਏ ਆ ਜਿਹੜੇ ਟਰੈਵਲ ਏਜੰਟ ਨੇ ਜਿਹੜੇ ਨਜਾਇਜ਼ ਧੰਦਾ ਕਰ ਰਹੇ ਨੇ 45 ਤੋਂ 50 ਲੱਖ ਰੁਪਏ ਦਾ ਰੇਟ ਹੈ ਜਿਹੜਾ ਮੈਕਸੀਕੋ ਦਾ ਬਾਰਡਰ ਟਪਾਦੇ ਨੇ ਕੀ ਉਹਨਾਂ ਨੂੰ ਅਜੇ ਤੱਕ ਬੰਦ ਕਿਉਂ ਨਹੀਂ ਕੀਤਾ ਗਿਆ? ਸੈਂਟਰ ਨੇ ਬਕਾਇਦਾ ਤੌਰੇ 'ਤੇ ਨਾਂ ਕੱਲੇ ਨੇ। 18 ਵੀ ਇਹੋ ਜਿਹੇ ਟਰੈਵਲ ਏਜੰਟ ਨੇ ਜਿਹੜੇ ਇੱਥੇ ਜਿਨ੍ਹਾਂ ਨੂੰ ਬਕਾਇਦਾ ਤੌਰੇ 'ਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਉਹਨਾਂ ਨੂੰ ਇਹ ਲਾਇਸੈਂਸ ਹੀ ਨਹੀਂ ਦਿੱਤਾ ਗਿਆ। ਉਹ ਆ ਕੇ ਕਰੋੜਾਂ-ਰਬੜ ਰੁਪਏ ਲੁੱਟ ਰਹੇ ਪੰਜਾਬ ਦੇ 'ਚ। ਅਸੀਂ ਕਿਉਂ ਇਹ ਉਹਦਾ ਮਤਲਬ ਇਹ ਹੈ ਕਿ ਫਿਰ ਇਹਨਾਂ ਦੀ ਪੁਲਿਸ ਤੇ ਖੁੱਦ ਰਲੇ ਨੇ। ਇਹ ਹੈ ਇੱਕ ਸੈਂਸਿਟਿਵ ਮੁੱਦਾ ਟੋਲ ਪਲਾਜ਼ੇ ਜਿਹੜੇ ਉਹਨਾਂ ਨੇ ਬੰਦ ਕੀਤੇ ਨੇ ਉਹ ਤੇ ਚਲੋ ਕੌਮ ਦੇ ਆਪਣੇ ਇਸ਼ੂਜ਼ ਹੈ ਨੇ ਸੈਂਟਰ ਦੇ ਨਾਲ ਇਸ਼ੂਜ਼ ਨੇ ਉਹਨਾਂ ਨੂੰ ਚੀਫ ਮਿਨਿਸਟਰ ਨੂੰ ਵਿੱਚ ਬਹਿਣਾ ਚਾਹੀਦਾ ਹੈ ਉਹਨਾਂ ਨੂੰ ਕੋਈ ਨਾ ਕੋਈ ਰਸਤੇ ਲੱਭਣੇ ਚਾਹੀਦੇ ਨੇ ਜੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ ਜ਼ਰੀਏ ਉਹ ਰਸਾ ਲੱਭ ਸਕਦਾ ਤੇ ਪੰਜਾਬ ਨੂੰ ਸ਼ਾਂਤ ਕਰਨੀ ਜ਼ਰੂਰ ਆਰਾਮ ਆਉਦਾ ਹੈ ਸਦਾ ਸਾਰਿਆਂ ਨੂੰ ਲੱਦਾ ਜਾ ਰਿਹਾ ਪਰ ਇੱਥੇ ਐਂਟਰੀ ਉਹਨਾਂ ਦੀ ਹੈ ਜਿੰਨਾਂ ਨੂੰ ਸਦਾ ਪੁੱਤਰ ਗਿਆ ਦੇਖੋ ਰਾਮ ਜਿਹੜੇ ਨੇ ਸਾਡੇ ਸਾਰਿਆਂ ਦੇ ਇੱਕ ਇਸੇ ਇੱਕ ਧਰਮ ਦੇ ਨਹੀਂ ਰਾਮ ਜੀ ਦਾ ਵਰਨਣ ਹਜ਼ਾਰਾਂ ਵਾਰ ਗੁਰੂ ਗ੍ਰੰਥ ਸਾਹਿਬ ਚਾਹ ਰਾਮ ਜੀ ਦੀ ਇੱਜ਼ਤ ਨਰੇ ਇੱਕ ਧਰਮ ਦੇ ਲੋਕ ਨੇ ਸਾਰੇ ਧਰਮਾਂ ਦੇ ਕਰਦੇ। ਵਿਸ਼ੇਸ਼ ਤੌਰ ਪੰਜਾਬੀਆਂ ਦਾ ਬਹੁਤ ਸਤਕਾਰ ਤੇ ਮਾਨ ਹੈ ਉਹਨਾਂ ਦੇ ਉੱਤੇ। ਕਾਂਗਰਸ ਪਾਰਟੀ ਨੇ ਬਕਾਇਦਾਤ ਹੋਰ ਕਲੀਅਰ ਕੀਤਾ ਕਿ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਖੁਸ਼ੀ ਨਾਲ ਜਾਏ। ਅਸੀਂ ਵੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਚੰਦ ਦਿਨਾ ਬਾਅਦ ਅਸੀਂ ਵੀ ਹਰ ਹਲਕੇ ਚੋਂ ਸਾਥੀ ਲੈ ਕੇ ਉੱਥੇ ਜਾਵਾਂਗੇ ਦਰਸ਼ਨ ਵੀ ਕਰਾਂਗੇ ਮੱਥਾ ਵੀ ਟੇਕਾਂਗੇ ਤੇ ਆਪਸੀ ਭਾਈਚਾਰੇ ਦੀ ਅਰਦਾਸ ਵੀ ਕਰਾਂਗੇ ਕਿ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਬਹੁਤ ਜ਼ਰੂਰੀ ਹੈ ਜੇ ਦੇਸ਼ ਨੂੰ ਮਜ਼ਬੂਤ ਕਰਨਾ ਹੈ ਤਾਂ ਸਾਰੇ ਭਾਈਚਾਰੇ ਅਮਨ ਤੇ ਸ਼ਾਂਤੀ ਨਾਲ ਰਹਿਣਗੇ ਤਾਂ ਹੀ ਸਾਡਾ ਦੇਸ਼ ਮਜ਼ਬੂਤ ਹੋਏਗਾ ਨਹੀਂ ਵੇਖੋ ਇਸ ਤੇ ਮੈਂ ਕੋਈ ਟਿੱਪਣੀ ਨਹੀਂ ਕਰਦਾ ਇਹ ਗੱਲ ਤੇ ਮੈਂ ਕਿਉਂਕਿ ਵੇਖੋ ਇਹ ਧਾਰਮਿਕ ਇਸ਼ੂ ਹੈ ਲੋਕ ਹਰ ਗੱਲ ਜਾਣਦੇ। ਤੋਂ ਇਹਦੇ ਤੇ ਜਦੋਂ ਅਸੀਂ ਇਹ ਗੱਲ ਕਹੀ ਇਹਨਾਂ ਦੀ ਮਰਜ਼ੀ ਹੈ ਜੀ ਜਿਹੜੇ ਬੰਦਿਆਂ ਨੇ ਫੰਕਸ਼ਨ ਕਰਨਾ ਉਹ ਕਿਹਨੂੰ ਇਨਵਾਈਟ ਕਰਦੇ ਕਿਹਨੂੰ ਨਹੀਂ ਕਰਦੇ ਉਹ ਤੇ ਉਹਨਾਂ ਦੀ ਮਰਜ਼ੀ ਹੈ। ਬਾਕੀ ਇਹ ਹੈ ਕਿ ਸਾਰਿਆਂ ਵਾਸਤੇ ਜਗ੍ਹਾ ਬੋਹਤੇ ਰੇ। ਅਸੀਂ ਟਾਈਮ ਲੈ ਕੇ ਸਮੁੱਚੇ ਪੰਜਾਬ ਚੋਂ ਹਜ਼ਾਰਾਂ ਸਾਥੀਆਂ ਨਾਲ ਹਰ ਧਰਮ ਦੇ ਲੋਕ ਸਾਡੇ ਨਾਲ ਜਾਣਗੇ, ਮੱਥਾ ਵੀ ਟੇਕਣਗੇ, ਸੇਵਾ ਵੀ ਕਰਨਗੇ। ਤੇ ਉਥੇ ਅਰਦਾਸ ਵੀ ਕਰਾਂਗੇ ਕਿ ਪੰਜਾਬ ਜਿਹੜਾ ਇੱਕ ਬਾਰਡਰ ਦਾ ਸੂਬਾ ਹੈ ਹਮੇਸ਼ਾ ਚੜ੍ਹਦੀ ਕਲਾ ਚ ਰਹੇ ਤੇ ਆਪਸੀ ਭਾਈਚਾਰੇ ਦਾ ਇੱਕ ਮੈਸੇਜ ਉਤਨ ਜਾਵੇ ਚਲੋ ਗੱਲਾਂ ਤੇ ਬਹੁਤ ਚਲਦੀ ਗਈ ਜੇ ਜਦੋਂ ਰਿਸ਼ਤੇ ਮਾਪੇ ਜਦੋਂ ਮੁੰਡੇ ਵਾਸਤੇ ਲੜਕੀ ਲੱਭਦੇ ਨੇ ਤੇ ਲੜਕੀ ਵਾਲੇ ਮੁੰਡਾ ਲੱਭਦੇ ਨੇ ਤੇ ਜਦੋਂ ਇੱਕ ਦੂਜੇ ਨਾਲ ਕੋ ਥੋੜਾ ਚਿਰ ਬਹਿ ਵੀ ਜਾਓ ਤੇ ਰਿਸ਼ਤੇ ਦੀ ਗੱਲ ਚੱਲ ਪੈਂਦੀ ਕਿ ਉਥੇ ਪੱਕਾ ਹੋ ਗਿਆ ਬਾਅਦ ਚ ਲੱਗਦਾ ਕਿ ਜੇ ਪੱਕਾ ਨਹੀਂ ਹੋਇਆ ਤੇ ਵੇਖਣ ਹੀ ਆਈ ਇੱਕ ਤੁਝ ਸੋ ਅਜੇ ਤੇ ਇਹ ਕਈ ਚਰਚਾਾਂਾਂ ਪਾ ਲੇਖਿਣਾ ਕੋ ਭਾਜ-ਪਾ ਤੇ ਕਲੀਜਲ ਦੇ ਇਕੱਠੇ ਹੁੰਦੀਆਂ ਵੀ ਜਾਂਦੀਆਂ ਹਨ ਸਿਆਪਦੀਆਂ ਵੀ ਚਲਦੀਆਂ ਹਨ ਆਪਣਾ ਸਾਰਾ ਥੀ ਵੀ ਹਾਈ ਕੋਰਟ ਤੇ ਪੂਰਾ ਰੱਖ ਉਹ ਤੁਸੀਂ ਵੀ ਜਾਣਦੇ ਹੋ ਸਾਡਾ ਵੀਊ ਪੁਆਇੰਟ ਕੀ ਹੈ ਤੇ ਪੰਜਾਬ ਦੇ ਲੋਕ ਮੈਨੂੰ ਪੂਰਨ ਫੇਰ ਤੇ ਕਾਂਗਰਸੀ ਹਾਈ ਕਮਾਂਡ ਜਿਹੜੀ ਹੈ ਸਾਡੀ ਲੀਡਰਸ਼ਿਪ ਉਹ ਸੂਬੇ ਦੇ ਵਰਕਰਸ ਤੇ ਸੂਬੇ ਦੇ ਯੂਨਿਟ ਦੇ ਨਾਲ ਉਹਨਾਂ ਦੇ ਥੀਵਿਊਜ਼ ਨੂੰ ਸਾਹਮਣੇ ਰੱਖਦੇ ਹੋ। ਬਿਲਕੁਲ ਜੀ ਮੈਂ ਜਿਹੜੀ ਕਾਂਗਰਸ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਨਾ ਇਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਇਲਾਕੇ ਦੀ ਸੇਵਾ ਕਰਨ ਦਾ ਮੇਰੇ ਮਨ ਵਿੱਚ ਚਾਹ ਹੈ। ਠੀਕ ਹੈ ਇਹ ਇਹ ਇਲਾਕੇ ਨੂੰ ਸਵਾਰਨਾ ਹੈ। ਤੇ ਜਿਹੜੀਆਂ ਪਿੱਛੇ ਹੋ ਜਾਂਦੇ ਕਤਾਈਆਂ ਉਹ ਨਹੀਂ ਕਿਸੇ ਕਿਸਮ ਦੀ ਕੋਈ ਕਤਾਈ ਨਹੀਂ ਕਰਾਂਗੇ। ਤੇ ਇਥੇ ਸਾਰਾ ਇਹ ਮੁਸ਼ਕਿਲਾਂ ਨੇ ਇਹ ਤੇ ਬੜੇ ਬੈਕਵਰਡ ਇਲਾਕਾ ਸੀ ਇਹ ਤੇ ਬਾਜਵਾ ਸਾਹਿਬ ਨੇ ਆ ਜਿਹੜੇ ਸੜਕਾ ਛੁੜਕਾ ਬਣਾ ਦਿੱਤੀਆਂ ਵਾ ਲੋਕ ਲਾਪੇ ਨੇ ਜਾਣੋ ਨੇ ਇਥੇ ਤੇ ਨਾ ਕੋਈ ਸਕੂਲ ਨਾ ਕਾਲਜ ਸੀ ਆ ਜਿਹਨੂੰ ਬਾਜਵਾ ਸਾਹਿਬ ਆਏ ਨੇ ਉਹਨਾਂ ਨੇ ਸਾਡਾ ਪਲੱਸ 2 ਕੀਤਾ ਸਕੂਲ ਹਰਚਵਾਲ ਵਾਲਾ ਸਾਡੇ ਬੱਚੇ ਇਥੋਂ 8-10 ਕਿਲੋਮੀਟਰ ਦੇ ਪੜਨ ਜਾਂਦੇ ਸੀ ਫਿਰ ਇਹਨਾਂ ਨੇ ਹਰਚਵਾਲ ਬਹਾਦਰਪੁਰ ਜੋਿਆ ਸਕੂਲ ਦਿੱਤਾ ਜਿਹਨਾਂ ਸਿੱਖਿਆ ਦਾ ਪ੍ਰਭਾਵ ਜਿਹੜਾ ਵਧਿਆ ਹੈ ਬਿਲਕੁਲ ਹੀ ਸਰਕਾਰ ਦੀ ਬੜੀ ਤਗੜੀ ਨਲਾਕੀ ਹੈ ਇਹ ਤੇ ਸਰਕਾਰ ਨੂੰ ਬਦਲਵੇਂ ਦੇ ਤੇ ਸਟੈਪ ਲੈਣਾ ਚਾਹੀਦਾ ਸਾਡੇ ਆਹ ਜਿਹੜਾ ਚਾਰ ਪੰਜ ਜ਼ਿਲ੍ਹੇ ਨੇ ਉਹਦੇ ਜੂਥ ਜਿਹੜਾ ਹੈ ਉਹ ਸਾਰਾ ਇੱਥੋਂ ਸਰਟੀਫਿਕੇਟ ਹਾਸਲ ਕਰਕੇ ਵਕਤ-ਵਕਤ ਦੇਸ਼ਾਂ 'ਚ ਰੁਜ਼ਗਾਰ ਪ੍ਰਾਪਤ ਕਰੇਗਾ ਇਹ ਤੇ ਇਹ ਇਹ ਬਹੁਤ ਲੇਟ ਹੋ ਰਿਹਾ ਹੈ ਸਰਕਾਰ ਇਹ ਤੇ ਸਟੈਪ ਨਹੀਂ ਲੈ ਰਹੀ ਮੈਂ ਪੰਜ 6 ਵਾਰੀ ਅਖਬਾਰਾਂ 'ਚ ਦੇ ਚੁੱਕਾ ਬਾਜਵਾ ਸਾਹਿਬ ਨੇ ਵੀ ਇੱਕ ਵਾਰੀ ਉੱਥੇ ਵਿਧਾਨ ਸਭਾ 'ਚ ਦਿੱਤਾ ਹੋਇਆ ਫਿਰ ਵੀ ਕੋਈ ਅਸਰ ਨਹੀਂ ਹੋ ਰਿਹਾ ਬਿਲਕੁਲ ਇਹ ਬਾਜਵਾ ਸਾਹਿਬ ਆਉਂਦੇ ਨੇ ਤੇ ਇਹ ਪਹਿਲ ਦੇ ਆਧਾਰ ਤੇ ਪਹਿਲੀ ਦੂਜੀ ਮੀਟਿੰਗ ਜੀ ਇਹ ਪਾਸ ਕਰਵਾਵਾਂਗੇ ਇਹ ਸਕੂਲ ਚੱਲੇ ਆਈਟੀਆ ਚੱਲੇ ਤੇ ਇਹ ਪੁਲ ਦਾ ਵੀ ਕਰਵਾਵਾਂਗੇ ਨਾਲ ਨਾਲ